ਸਤਿ ਸ਼੍ਰੀ ਅਕਾਲ ਜੀ। ਕਈ ਵਾਰੀ ਬੰਦਾ ਪੈਦਾ ਵੀ ਗਰੀਬ ਹੁੰਦਾ, ਪਰ ਜੇਕਰ ਮਰਦਾ ਵੀ ਗਰੀਬ ਹੈ ਤਾਂ ਇਸ ਦਾ ਮਤਲਬ ਹੈ ਕਿ ਉਹ ਗਰੀਬੀ 'ਤੇ ਹਕੂਮਤ ਨਹੀਂ ਪਾ ਸਕਿਆ। ਗਰੀਬੀ ਉੱਤੇ ਹਕੂਮਤ ਤਦ ਹੁੰਦੀ ਹੈ ਜਦੋਂ ਬੰਦਾ ਆਪਣੀ ਸੂਝ, ਸਿੱਖਿਆ ਅਤੇ ਮਿਹਨਤ ਨਾਲ ਆਪਣੇ ਹਾਲਾਤ ਬਦਲ ਲੈਂਦਾ। ਜਿਹੜਾ ਗਿਆਨ ਅਤੇ ਇਮਾਨਦਾਰੀ ਨਾਲ ਜੀਵਨ ਜਿਉਂਦਾ, ਉਹ ਸੱਚਾ ਹਕੂਮਤਦਾਰ ਹੁੰਦਾ। ਗਰੀਬੀ ਹਮੇਸ਼ਾ ਢਹਿੰਦੀ ਕਲਾ ਵਾਲੀ ਮਾਨਸਿਕ ਹਾਲਤ ਦਾ ਨਤੀਜਾ ਹੁੰਦੀ ਹੈ। ਹਰ ਇੱਕ ਵਿਅਕਤੀ ਨੂੰ ਜੀਵਨ 'ਚ ਕਦੇ ਨਾ ਕਦੇ ਇਹਦਾ ਅਨੁਭਵ ਜ਼ਰੂਰ ਹੁੰਦਾ। ਇਹ ਮਨੁੱਖ ਦੇ ਮੁੱਢਲੇ ਡਰਾਂ 'ਚੋਂ ਸਭ ਤੋਂ ਭਿਆਨਕ ਡਰ ਹੈ, ਪਰ ਗਰੀਬੀ ਸਿਰਫ ਇੱਕ ਮਾਨਸਿਕ ਅਵਸਥਾ ਹੀ ਹੈ ਜਿਹਨੂੰ ਅਸੀਂ ਕਾਬੂ ਕਰ ਸਕਦੇ ਹਾਂ। ਅਸਲ 'ਚ ਗਰੀਬੀ ਦੇ ਹਾਲਾਤ 'ਚ ਪੈਦਾ ਹੋਣ ਵਾਲੇ ਅਤੇ ਜੀਵਨ ਜੀਣ ਵਾਲੇ ਬਹੁਤ ਲੋਕ ਇਹੀ ਸਮਝ ਬੈਠਦੇ ਨੇ ਕਿ ਗਰੀਬੀ ਕੋਲੋਂ ਬਚਿਆ ਨਹੀਂ ਜਾ ਸਕਦਾ। ਉਹ ਆਪਣਾ ਸਾਰਾ ਜੀਵਨ ਗਰੀਬੀ 'ਚ ਹੀ ਕੱਢ ਦਿੰਦੇ ਨੇ। ਇਸੇ ਗੱਲ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਵੀ ਇਹ ਅਹਿਸਾਸ ਕਿੰਨੀ ਤਾਕਤਵਰ ਚੀਜ਼ ਹੈ। ਸਾਨੂੰ ਇੱਕ ਸਮੇਂ ਤਾਂ ਐਵੇਂ ਲੱਗਦਾ ਹੁੰਦਾ ਵੀ ਇਹ ਸੰਸਾਰ ਦੇ ਕਰਤਾ ਪੁਰਖ ਵੱਲੋਂ ਹੀ ਸਿਰਜਿਆ ਗਿਆ ਇੱਕ ਇਮਤਿਹਾਨ ਹੈ, ਜਿਸ ਨਾਲ ਬੰਦਾ ਬਲਵਾਨ ਬਣਨ ਦੀ ਜਗ੍ਹਾ 'ਤੇ ਬਲਹੀਨ ਬਣ ਜਾਂਦਾ। ਇਹ ਇੱਕ ਮੰਨੀ ਪਰਮੰਨੀ ਸੱਚਾਈ ਹੈ, ਜਿਹੜਾ ਵਿਅਕਤੀ ਗਰੀਬੀ 'ਤੇ ਕਾਬੂ ਪਾ ਲੈਂਦਾ, ਸਮਝ ਲਓ ਉਹ ਅਮੀਰ ਵਿਅਕਤੀ ਹੀ ਨਹੀਂ ਸਗੋਂ ਸਿਆਣਾ ਵੀ ਬਣ ਜਾਂਦਾ। ਅਸੀਂ ਅਕਸਰ ਦੇਖਦੇ ਹਾਂ, ਜੋ ਵਿਅਕਤੀ ਗਰੀਬੀ 'ਤੇ ਕਾਬੂ ਪਾ ਲੈਂਦਾ, ਉਹਨਾਂ ਅੰਦਰ ਇੱਕ ਮਜ਼ਬੂਤ ਭਰੋਸਾ ਪੈਦਾ ਹੋ ਜਾਂਦਾ ਅਤੇ ਉਹ ਤਰੱਕੀ ਦੇ ਰਾਹ 'ਚ ਆਉਣ ਵਾਲੀ ਹਰ ਇੱਕ ਰੁਕਾਵਟ 'ਤੇ ਕਾਬੂ ਪਾ ਲੈਂਦਾ। ਦੂਜੇ ਪਾਸੇ ਕੁਝ ਐਵੇਂ ਦੇ ਲੋਕ ਵੀ ਨੇ ਜੋ ਗਰੀਬੀ ਨੂੰ ਇੱਕ ਅਵਸਥਾ ਮੰਨ ਲੈਂਦੇ ਨੇ ਜਿਸ ਤੋਂ ਕਦੇ ਛੁਟਕਾਰਾ ਨਹੀਂ ਪਾਇਆ ਜਾ ਸਕਦਾ। ਐਵੇਂ ਦੇ ਲੋਕ ਆਪਣੇ ਜੀਵਨ ਦੇ ਬਾਕੀ ਦੇ ਪੱਖਾਂ 'ਚ ਵੀ ਕਮਜ਼ੋਰੀ ਦਿਖਾਉਂਦੇ ਰਹਿੰਦੇ ਨੇ। ਮੈਂ ਐਵੇਂ ਦੇ ਲੋਕਾਂ ਨੂੰ ਕਦੇ ਨਹੀਂ ਦੇਖਿਆ ਜਿਨ੍ਹਾਂ ਨੇ ਆਪਣੀ ਗਰੀਬੀ ਦੀ ਹਾਲਤ ਨੂੰ ਆਪਣੀ ਕਿਸਮਤ ਸਮਝ ਕੇ ਪ੍ਰਵਾਨ ਕਰ ਲਿਆ ਹੋਵੇ ਅਤੇ ਉਹ ਕਦੇ ਵੀ ਗਰੀਬੀ ਤੋਂ ਬਚ ਨਾ ਸਕਦੇ ਹੋਣ। ਐਵੇਂ ਦੇ ਲੋਕ ਕਦੇ ਵੀ ਪਰਮਾਤਮਾ ਵੱਲੋਂ ਬਖਸ਼ੀ ਗਈ ਦਾਤ ਨੂੰ ਚੰਗੀ ਤਰ੍ਹਾਂ ਨਹੀਂ ਮਾਣ ਸਕਦੇ। ਗਰੀਬੀ 'ਤੇ ਹਕੂਮਤ ਕਰਨੀ ਆਪਣੀ ਮਾਨਸਿਕ ਸ਼ਕਤੀਆਂ ਨੂੰ ਆਪਣੇ ਕਾਬੂ ਹੇਠ ਲੈ ਆਉਣ ਦੀ ਕਾਬਲੀਅਤ ਦੀ ਦਾਤ ਹੈ। ਇਸ ਸੰਸਾਰ ਨੂੰ ਬਣਾਉਣ ਵਾਲੇ ਕਰਤੇ ਦੀ ਇਹੀ ਇੱਛਾ ਸੀ ਕਿ ਅਸੀਂ ਆਪਣੀਆਂ ਮਾਨਸਿਕ ਸ਼ਕਤੀਆਂ ਨੂੰ ਆਪਣੇ ਵੱਸ 'ਚ ਕਰੀਏ। ਹਰ ਵਿਅਕਤੀ ਕਈ ਵੱਖਰੇ ਵੱਖਰੇ ਹਾਲਾਤਾਂ 'ਚ ਆਪਣੇ ਸਾਰੇ ਜੀਵਨ 'ਚ ਬਾਰ-ਬਾਰ ਪ੍ਰੀਖਿਆ ਦੀਆਂ ਘੜੀਆਂ 'ਚੋਂ ਲੰਘਦਾ ਹੈ। ਇਹ ਘੜੀਆਂ ਇਸ ਗੱਲ ਨੂੰ ਸਭ ਦੇ ਸਾਹਮਣੇ ਪ੍ਰਗਟ ਕਰ ਦਿੰਦੀਆਂ ਨੇ ਕਿ ਅਸੀਂ ਆਪਣੀਆਂ ਮਾਨਸਿਕ ਸ਼ਕਤੀਆਂ ਨੂੰ ਆਪਣੇ ਕਾਬੂ 'ਚ ਰੱਖਣ ਦੀ ਰੱਬੀ ਤਾਕਤ ਦੀ ਸਹੀ ਵਰਤੋਂ ਕੀਤੀ ਹੈ ਕਿ ਨਹੀਂ। ਅਸੀਂ ਇਹ ਵੀ ਚੰਗੀ ਤਰ੍ਹਾਂ ਦੇਖਿਆ ਕਿ ਉਸ ਅਨੰਤ ਵੱਲੋਂ ਮਿਲੀ ਇਸ ਸ਼ਕਤੀ ਨੂੰ ਨਾ ਵਰਤਣ ਦੀਆਂ ਕੁਝ ਸਜ਼ਾਵਾਂ ਨੇ ਅਤੇ ਇਹਨਾਂ ਸ਼ਕਤੀਆਂ ਨੂੰ ਸਮਝ ਕੇ ਸਹੀ ਢੰਗ ਨਾਲ ਵਰਤ ਲੈਣ ਨਾਲ ਕੁਝ ਖਾਸ ਇਨਾਮ ਵੀ ਪ੍ਰਾਪਤ ਹੁੰਦੇ ਨੇ, ਨਾਲ ਹੀ ਭਰੋਸੇ ਦੀ ਇੱਕ ਜਾਦੂਈ ਸ਼ਕਤੀ ਵੀ ਪ੍ਰਾਪਤ ਹੋ ਜਾਂਦੀ ਹੈ। ਇਸ ਮਹਾਨ ਸ਼ਕਤੀ ਨੂੰ ਨਾ ਵਰਤਣ ਦੀ ਅਣਗਹਿਲੀ ਕਰ ਦੇਣ ਨਾਲ ਜੋ ਸਜ਼ਾਵਾਂ ਮਿਲਦੀਆਂ ਨੇ, ਸਾਰਾ ਸੰਸਾਰ ਉਹਨਾਂ ਬਾਰੇ ਜਾਣਦਾ ਹੈ। ਇਸ ਮਹਾਨ ਸ਼ਕਤੀ ਨੂੰ ਨਾ ਵਰਤਣ ਦੀ ਅਣਗਹਿਲੀ ਕਰਨ ਦੀ ਇੱਕ ਮੁੱਖ ਸਜ਼ਾ ਇਹ ਹੈ ਕਿ ਮਨ ਦੀ ਸ਼ਾਂਤੀ ਪ੍ਰਾਪਤ ਕਰਨੀ ਇੱਕ ਅਸੰਭਵ ਗੱਲ ਬਣ ਜਾਂਦੀ ਹੈ। ਧੰਨਵਾਦ।